ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ik Raja aapna rajmahal shad ke kabrra wich kyo rehn lgga? ਇੱਕ ਵਾਰ ਦੀ ਗੱਲ ਹੈ ਕਿ ਭਾਈ ਸੂਖਮ ਨਾਂ ਦਾ ਸਿੱਖ ਇੱਕ ਰਾਜੇ ਦੇ ਦਰਬਾਰ ਵਿੱਚ ਕੰਮ ਕਰਦਾ ਸੀ। ਉਹ ਰਾਜਾ ਬਹੁਤ ਹੀ ਨਿਰਦਈ ਤੇ ਲਾਲਚੀ ਕਿਸਮ ਦਾ ਇਨਸਾਨ ਸੀ ਤੇ ਉਸ ਰਾਜੇ ਦੇ ਸਿਪਾਹੀ ਹਰ ਹਫ਼ਤੇ ਲੋਕਾਂ ਕੋਲੋਂ ਜ਼ਬਰਦਸਤੀ ਚੰਦਾ ਇਕੱਠਾ ਕਰਦੇ ਸਨ। ਕਿਸੇ ਦੀ ਗਰੀਬੀ ਜਾਂ ਮਜਬੂਰੀ ਨਾਲ ਰਾਜੇ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਭਾਈ ਸੂਖਮ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸੱਚਾ ਸਿੱਖ ਸੀ ਤੇ ਉਹ ਰਾਜੇ ਦੇ ਇਸ ਵਿਵਹਾਰ ਤੋਂ ਬਹੁਤ ਜ਼ਿਆਦਾ ਤੰਗ ਸੀ। ਤਾਂ ਇੱਕ ਦਿਨ ਉਸਨੇ ਸੱਚੇ ਦਿਲੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਕਿ ਮੈਨੂੰ ਇਸ ਰਾਜੇ ਨੂੰ ਸਬਕ ਸਿਖਾਉਣ ਦਾ ਬਲ ਬਖਸ਼ੋ, ਕਿਉਂਕਿ ਭਾਈ ਸੂਖਮ ਹਮੇਸ਼ਾ ਇਹੀ ਚਾਹੁੰਦਾ ਸੀ ਕਿ ਰਾਜਾ ਬੁਰੇ ਕੰਮਾਂ ਨੂੰ ਛੱਡ ਕੇ ਨੇਕ ਇਨਸਾਨ ਬਣ ਜਾਵੇ ਤੇ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਕੇ ਆਪਣੇ ਪਿਛਲੇ ਪਾਪਾਂ ਨੂੰ ਧੋਵੇ। ਇੱਕ ਦਿਨ ਭਾਈ ਸੂਖਮ ਸ਼ਾਮ ਦੇ ਵੇਲੇ ਰਾਜੇ ਕੋਲ ਪਹੁੰਚ ਗਿਆ ਅਤੇ ਆਖਣ ਲੱਗਾ ਕਿ ਰਾਜਾ ਜੀ, ਮੈਂ ਅੱਜ ਦੀ ਰਾਤ ਆਪ ਜੀ ਦੀ ਇਸ ਸਰਾਂ ਵਿੱਚ ਕੱਟਣਾ ਚਾਹੁੰਦਾ ਹਾਂ। ਤਾਂ ਰਾਜੇ ਨੂੰ ਭਾਈ ਸੂਖਮ ਦੀ ਇਸ ਗੱਲ ਉੱਤੇ ਕ੍ਰੋਧ ਆ ਗਿਆ ਤੇ ਉਹ ਗੁੱਸੇ ਵਿੱਚ ਆ ਕੇ ਆਖਣ ਲੱਗਾ ਕਿ ਤੇਰਾ ਇੰਨਾ ਸਾਹਸ ਕਿ ਤੂੰ ਮੇਰੇ ਰਾਜਮਹਿਲ ਨੂੰ ਸਰਾਂ ਕਹਿ ਰਿਹਾ ਏਂ? ਤੈਨੂੰ ਕਿਹੜੇ ਪਾਸਿਓਂ ਇਹ ਸਰਾਂ ਲੱਗਦੀ ਹੈ? ਤਾਂ ਭਾਈ ਸੂਖਮ ਨੇ ਕਿਹਾ ਕਿ ਰਾਜਾ ਜੀ, ਕਿਰਪਾ ਕਰਕੇ ਤੁਸੀਂ ਕ੍ਰੋਧ ਵਿੱਚ ਨਾ ਆਵੋ। ਮੈਂ ਤੁਹਾਨੂੰ ਇਹ ਸਾਬਤ ਕਰ ਸਕਦਾ ਹਾਂ ਕਿ ਤੁਹਾਡਾ ਰਾਜਮਹਿਲ ਸੱਚ ਵਿੱਚ ਇੱਕ ਸਰਾਂ ਹੈ। ਤਾਂ ਰਾਜੇ ਨੇ ਕਿਹਾ, ਜੇਕਰ ਤੂੰ ਇਹ ਸਾਬਤ ਨਹੀਂ ਕਰ ਪਾਇਆ ਤਾਂ ਮੇਰੇ ਸਿਪਾਹੀ ਤੇਰਾ ਸਿਰ ਕਲਮ ਕਰ ਦੇਣਗੇ। ਤਾਂ ਭਾਈ ਸੂਖਮ ਨੇ ਰਾਜੇ ਦੀ ਗੱਲ ਨੂੰ ਮਨਜ਼ੂਰ ਕੀਤਾ ਤੇ ਪੁੱਛਿਆ ਕਿ ਰਾਜਾ ਜੀ, ਮੈਨੂੰ ਇੱਕ ਗੱਲ ਦੱਸੋ ਕਿ ਤੁਹਾਡੇ ਰਾਜ ਮਹਿਲ ਵਿੱਚ ਤੁਹਾਡੇ ਤੋਂ ਪਹਿਲਾਂ ਇੱਥੇ ਕੌਣ ਰਹਿੰਦਾ ਸੀ? ਤਾਂ ਰਾਜੇ ਨੇ ਜਵਾਬ ਦਿੱਤਾ ਕਿ ਮੇਰੇ ਤੋਂ ਪਹਿਲਾਂ ਇੱਥੇ ਮੇਰੇ ਪਿਤਾ ਜੀ ਰਹਿੰਦੇ ਸਨ। ਤਾਂ ਭਾਈ ਸੂਖਮ ਨੇ ਫਿਰ ਪੁੱਛਿਆ ਕਿ ਤੁਹਾਡੇ ਪਿਤਾ ਤੋਂ ਪਹਿਲਾਂ ਇੱਥੇ ਕੌਣ ਰਹਿੰਦਾ ਸੀ? ਤਾਂ ਰਾਜੇ ਨੇ ਜਵਾਬ ਦਿੱਤਾ ਕਿ ਮੇਰੇ ਦਾਦਾ ਜੀ। ਤਾਂ ਭਾਈ ਸੂਖਮ ਜੀ ਮੁਸਕਰਾਏ ਤੇ ਰਾਜੇ ਨੂੰ ਸਮਝਾਉਣ ਲੱਗੇ ਕਿ ਰਾਜਾ ਜੀ, ਤੁਹਾਡੇ ਤੋਂ ਪਹਿਲਾਂ ਇੱਥੇ ਕੋਈ ਹੋਰ ਰਹਿੰਦੇ ਸਨ ਅਤੇ ਤੁਹਾਡੇ ਤੋਂ ਬਾਅਦ ਇੱਥੇ ਤੁਹਾਡਾ ਪੁੱਤਰ ਅਤੇ ਉਸ ਤੋਂ ਬਾਅਦ ਕੋਈ ਹੋਰ ਆ ਜਾਵੇਗਾ।
ਤੁਸੀਂ ਸਾਰੀ ਉਮਰ ਗਰੀਬ ਲੋਕਾਂ ਤੋਂ ਚੰਦਾ ਇਕੱਠਾ ਕਰ ਕਰਕੇ ਇਸ ਮਹਿਲ ਨੂੰ ਭਰਦੇ ਰਹੋਗੇ, ਪਰ ਪਾਪਾਂ ਨਾਲ ਕਮਾਇਆ ਧਨ ਸਭ ਇੱਥੇ ਹੀ ਰਹਿ ਜਾਣਾ ਹੈ, ਪਰ ਪਾਪ ਤੁਹਾਡੇ ਨਾਲ ਜ਼ਰੂਰ ਜਾਣਗੇ। ਤਾਂ ਭਾਈ ਸੂਖਮ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹ ਆਖਣ ਲੱਗਾ ਕਿ ਦੇਖਣ ਨੂੰ ਤੁਸੀਂ ਇੱਕ ਸਧਾਰਨ ਜਿਹੇ ਇਨਸਾਨ ਲੱਗਦੇ ਹੋ, ਪਰ ਗਿਆਨ ਦਾ ਇੰਨਾ ਵੱਡਾ ਸਾਗਰ ਤੁਹਾਡੇ ਅੰਦਰ ਕਿਵੇਂ ਆਇਆ? ਤਾਂ ਭਾਈ ਸੂਖਮ ਨੇ ਜਵਾਬ ਦਿੱਤਾ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਉਪਦੇਸ਼ ਨਾਲ। ਤਾਂ ਭਾਈ ਸੂਖਮ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਦੀ ਜਗਿਆਸਾ ਹੋਰ ਵੱਧ ਗਈ ਤੇ ਉਸਨੇ ਭਾਈ ਸੂਖਮ ਨੂੰ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਬੇਨਤੀ ਕੀਤੀ। ਤਾਂ ਭਾਈ ਸੂਖਮ ਰਾਜੇ ਨੂੰ ਨਾਲ ਲੈ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿਖੇ ਪਹੁੰਚ ਗਿਆ। ਤਾਂ ਰਾਜੇ ਨੇ ਜਦੋਂ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਦੇ ਉਪਦੇਸ਼ ਸੁਣੇ ਤਾਂ ਉਸਨੂੰ ਆਪਣਾ ਪਰਲੋਕ ਦਿਖਾਈ ਦੇਣ ਲੱਗਾ ਤੇ ਸਤਿਗੁਰੂ ਜੀ ਦੇ ਉਪਦੇਸ਼ਾਂ ਤੋਂ ਪ੍ਰਭਾਵਿਤ ਹੋ ਕੇ ਰਾਜੇ ਨੇ ਆਪਣੇ ਪਾਪਾਂ ਨਾਲ ਕਮਾਇਆ ਹੋਇਆ ਸਾਰਾ ਧਨ ਗਰੀਬਾਂ ਤੇ ਲੋੜਵੰਦਾਂ ਵਿੱਚ ਵੰਡ ਦਿੱਤਾ ਤੇ ਬੁਰੇ ਕੰਮਾਂ ਨੂੰ ਛੱਡ ਕੇ ਲੋਕ ਭਲਾਈ ਦੇ ਕਰਮ ਕਰਨੇ ਸ਼ੁਰੂ ਕਰ ਦਿੱਤੇ। ਰਾਜਾ ਪ੍ਰਭੂ ਦਾ ਨਾਮ ਜਪਣ ਤੋਂ ਬਾਅਦ ਆਪਣਾ ਜ਼ਿਆਦਾਤਰ ਸਮਾਂ ਕਬਰਾਂ ਵਿੱਚ ਹੀ ਬਤੀਤ ਕਰਨ ਲੱਗਾ, ਕਿਉਂਕਿ ਉਹ ਜਦੋਂ ਵੀ ਕਬਰਾਂ ਵਿੱਚ ਜਾਂਦਾ ਸੀ ਤਾਂ ਉਸਦੇ ਮਨ ਵਿੱਚ ਆਉਂਦਾ ਸੀ ਕਿ ਮੇਰਾ ਅਸਲੀ ਘਰ ਇਹੀ ਹੈ, ਬਾਕੀ ਸਭ ਮਹਿਲ ਮੁਨਾਰੇ ਇੱਥੇ ਹੀ ਰਹਿ ਜਾਣੇ ਹਨ। ਸਤਿਨਾਮ ਸ਼੍ਰੀ ਵਾਹਿਗੁਰੂ।